ਭਾਰਤੀ ਜਨਤਾ ਪਾਰਟੀ ਵੱਲੋਂ 15 ਅਗਸਤ ਦੇ ਸੰਬੰਧ ਵਿੱਚ ਹਰ ਘਰ ਤਿਰੰਗਾ ਮੁਹਿੰਮ ਚਲਾਈ ਜਾ ਰਹੀ ਹੈ। ਇਸੇ ਲੜੀ ਤਹਿਤ ਭਾਰਤੀ ਜਨਤਾ ਪਾਰਟੀ ਯੁਵਾ ਮੋਰਚਾ ਦੀ ਸੰਗਰੂਰ ਇਕਾਈ ਵੱਲੋਂ ਬੀਜੇਪੀ ਦਫ਼ਤਰ ਤੋਂ ਤਿਰੰਗਾ ਯਾਤਰਾ ਕੱਢੀ ਗਈ। ਵੱਖ-ਵੱਖ ਬਾਜ਼ਾਰਾਂ ਵਿੱਚੋਂ ਹੁੰਦੀ ਹੋਈ ਤਿਰੰਗਾ ਯਾਤਰਾ ਸੰਗਰੂਰ ਦੇ ਵਿਜੇ ਚੌਂਕ ਪਹੁੰਚ ਕੇ ਮੁਕੰਮਲ ਹੋਈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਬੀਜੇਪੀ ਆਗੂਆਂ ਨੇ ਕਿਹਾ ਕਿ ਦੇਸ਼ ਨੂੰ ਆਜ਼ਾਦੀ ਦਿਵਾਉਣ ਲਈ ਦੇਸ਼ ਦੇ ਮਹਾਨ ਸ਼ੂਰਵੀਰ ਯੋਧਿਆਂ ਨੇ ਕੁਰਬਾਨੀਆਂ ਦਿੱਤੀਆਂ ਨੇ। ਮਹਾਨ ਆਜ਼ਾਦੀ ਘੁਲਾਟੀਆਂ ਦੇ ਉਪਰਾਲਿਆਂ ਨੂੰ ਯਾਦ ਕਰਦਿਆਂ ਇਹ ਤਿਰੰਗਾ ਯਾਤਰਾ ਕੱਢੀ ਗਈ ਹੈ।
ਹਮੇਸ਼ਾ ਦੇਸ਼ ਦੇ ਜਿਹੜੇ ਯੋਧੇ ਨੇ, ਸ਼ਹੀਦ ਨੇ, ਹਮੇਸ਼ਾ ਉਹਨਾਂ ਨੂੰ ਯਾਦ ਕਰਦੇ ਨੇ। ਇਸੇ ਮੁਹਿੰਮ ਦੇ ਤਹਿਤ ਇਹ ਜਿਹੜਾ ਆਪਣਾ ਆਜ਼ਾਦੀ ਵਾਲਾ ਮਹੀਨਾ, ਖਾਸ ਤੌਰ ਤੇ 15 ਅਗਸਤ ਨੂੰ ਆਪਾਂ ਆਜ਼ਾਦੀ ਦਿਵਸ ਮਨਾਉਂਦੇ ਆ, ਇਸੇ ਤਹਿਤ ਅੱਜ ਇੱਕ ਸਾਡਾ ਇਹ ਜਿਹੜਾ ਪ੍ਰੋਗਰਾਮ ਸੀਗਾ ਤਿਰੰਗਾ ਯਾਤਰਾ ਦਾ ਸੀ।
ਅੱਜ ਦਾ ਜੋ ਤਿਰੰਗਾ ਯਾਤਰਾ ਦਾ ਪ੍ਰੋਗਰਾਮ ਸੀ ਜੋ ਕੀਤਾ ਗਿਆ, ਜਿਹਦੇ ਵਿੱਚ ਕਿ ਸਾਡੇ ਸੰਗਰੂਰ ਦੀ ਸ਼ਾਨ ਸ਼੍ਰੀ ਅਰਵਿੰਦ ਖੰਨਾ ਜੀ ਅਤੇ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਧਰਮਿੰਦਰ ਸਿੰਘ ਦੁਲਟ ਜੀ ਅਤੇ ਸਾਡੇ ਯੁਵਾ ਮੋਰਚਾ ਦੇ ਸਟੇਟ ਦੇ ਵਾਈਸ ਪ੍ਰੈਜ਼ੀਡੈਂਟ ਮਿੱਠੂ ਚੱਡਾ ਜੀ ਅਤੇ ਸਾਡੇ ਯੁਵਾ ਮੋਰਚਾ ਦੀ ਸ਼ਾਨ ਅਨੁਜ ਖੋਸਲਾ ਜੀ ਇਹਦੇ ਵਿੱਚ ਸ਼ਾਮਲ ਰਹੇ ਆ।
ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਆਹਵਾਨ ਹੋਇਆ ਸੀਗਾ ਵੀ 12 ਅਗਸਤ ਨੂੰ ਆ ਜਿਹੜੀ ਇਹ ਆਪਣੀ ਤਿਰੰਗਾ ਯਾਤਰਾ ਜਿਹੜੀ ਸਾਰੇ ਭਾਰਤ 'ਚ ਕੱਢਣੀ ਆ।
ਪ੍ਰਧਾਨ ਜੀ ਵੱਲੋਂ ਕਿ ਰੁਕਿਆ ਨਹੀਂ, ਗਲਾ ਸੁੱਕ ਕੇ ਆਊਗਾ ਪਰ ਆਵਾਜ਼ ਰੁਕੂ ਨਹੀਂ। ਸਾਡਾ ਛੋਟਾ ਵੀਰ ਇੰਨਾ ਜੋਸ਼ੀਲਾ ਹੈ, ਇੰਨਾ ਜੋਸ਼ੀਲਾ ਕਿ ਆਵਾਜ਼ ਡਿੱਗਣ ਹੀ ਨਹੀਂ ਦਿੱਤੀ। ਤੇ ਮੈਂ ਹੀ ਬਹੁਤ ਧੰਨਵਾਦੀ ਹਾਂ ਸਾਰੇ ਵੀਰਾਂ ਦਾ ਸੰਗਰੂਰ ਵਾਲੇ, ਜਿਨ੍ਹਾਂ ਨੇ ਇੰਨਾ ਸਨਮਾਨ ਕੀਤਾ ਪਾਰਟੀ।
ਉਹਦੇ ਤਹਿਤ ਅਸੀਂ ਸੰਗਰੂਰ ਵਨ ਦੇ ਸਾਰੇ ਵਰਕਰ ਅਤੇ ਹੋਰ ਵੀ ਸ਼ਹਿਰ ਦੇ ਪਤਵੰਤੇ ਸੱਜਣ ਨੇ ਜਿਹੜੇ ਸਾਡੇ ਨਾਲ ਮਿਲ ਕੇ ਤਿਰੰਗਾ ਯਾਤਰਾ ਅਸੀਂ ਕੱਢ ਰਹੇ ਹਾਂ।
ਮੈਂ ਬੜਾ ਹੀ ਖੁਸ਼ਨਸੀਬ ਹਾਂ ਕਿ ਪਾਰਟੀ ਨੇ ਮੈਨੂੰ ਡਿਊਟੀ ਲਾਈ ਇੰਚਾਰਜ ਸੰਗਰੂਰ ਵਨ ਦਾ ਲਾ ਕੇ ਮੇਰੇ ਹੋਰ ਪੰਜ ਜ਼ਿਲ੍ਹੇ ਵੀ ਮੈਨੂੰ ਮਹਾਰਾਜ ਨੇ, ਉਸ ਮਾਲਕ ਨੇ ਡਿਊਟੀ ਲਾਈ ਹੈ।
ਮਾਨਨੀय ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਇੱਕ ਪ੍ਰੋਗਰਾਮ ਪੂਰੇ ਹਿੰਦੁਸਤਾਨ ਦੇ ਵਿੱਚ ਚਲਾਇਆ ਗਿਆ ਸੀਗਾ ਵੀ ਗਲੀ ਗਲੀ ਜਾ ਕੇ, ਸ਼ਹਿਰ ਸ਼ਹਿਰ ਜਾ ਕੇ ਆਪਾਂ ਤਿਰੰਗਾ ਯਾਤਰਾ, ਜਿਹੜੀ ਤਿਰੰਗਾ ਯਾਤਰਾ 'ਚ ਇਹ ਦੱਸਿਆ ਜਾਵੇ ਕਿ ਆਪਾਂ ਨੂੰ ਆਜ਼ਾਦੀ ਕਿਵੇਂ ਮਿਲੀ ਹੈ।
ਜ਼ਰੀਆ ਪਾਰਟੀ ਬਣੀ, ਜਿਨ੍ਹਾਂ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ ਪੂਰੀ ਸੰਗਰੂਰ ਦੇ ਵਿੱਚ, ਇਸ ਹਲਕੇ ਦੇ ਵਿੱਚ ਆ ਕੇ ਵੰਦੇ ਮਾਤਰਮ ਕਹਿ ਕੇ ਤੇ ਇਸ ਰੈਲੀ ਨੂੰ, ਇਸ ਪਦ ਯਾਤਰਾ ਨੂੰ ਸੰਬੋਧਿਤ ਕਰਨ ਲਈ।
ਇਹ ਤੁਹਾਨੂੰ ਪਤਾ ਵੀ ਕਿੰਨੇ ਆਪਣੇ ਇੱਥੇ ਸ਼ਹੀਦ ਹੋਏ ਨੇ, ਕਿੱਡੇ ਵੱਡੇ ਵੱਡੇ ਸ਼ਹੀਦ ਹੋ ਕੇ ਫਾਂਸੀਆਂ ਤੇ ਚੜ੍ਹੇ, ਤਾਂ ਜਾ ਕੇ ਆਪਾਂ ਨੂੰ ਇਹ ਤਿਰੰਗਾ ਜਿਹੜਾ ਆਪਣਾ ਸ਼ਾਨ ਨਾਲ ਲਹਿਰਾਉਂਦਾ ਹੈ। ਪੂਰੇ ਵਰਲਡ ਦੇ ਵਿੱਚ ਜੋ ਪ੍ਰੋਗਰਾਮ ਮਿਥਿਆ ਗਿਆ ਸੀ, ਜਿਹਦੇ ਵਿੱਚ ਸਾਡੇ ਯੁਵਾ ਮੋਰਚਾ ਵੱਲੋਂ, ਠੀਕ ਹੈ, ਮਹਿਲਾ ਮੋਰਚਾ ਵੱਲੋਂ ਸਾਰੇ ਇਕੱਤਰਿਤ ਹੋਏ ਤੇ ਲੋਕਾਂ ਦਾ ਬਹੁਤ ਵੱਡਾ ਸਹਿਯੋਗ ਮਿਲਿਆ।
ਮੈਂ ਬਹੁਤ ਹੀ ਸਤਿਕਾਰ ਸੰਗਰੂਰ ਵਨ ਦੀ ਸ਼ਾਨ ਅਰਵਿੰਦ ਖੰਨਾ ਜੀ, ਉਹਨਾਂ ਦਾ ਬਹੁਤ ਹੀ ਧੰਨਵਾਦੀ ਹਾਂ। ਨਾਲ ਹੀ ਮੇਰੇ ਛੋਟੇ ਵੀਰ ਪਰਵਿੰਦਰ ਧੀਮਾਨ ਜੀ, ਜੋ ਯੁਵਾ ਮੋਰਚਾ ਦੇ ਪ੍ਰਧਾਨ ਨੇ ਯੁਵਾ ਦੇ, ਨਾਲ ਹੀ ਧਰਮਿੰਦਰ ਦੁੱਟ ਜੋ ਜ਼ਿਲ੍ਹੇ ਦੇ ਸੀਨੀਅਰ ਦੇ ਬੀਜੇਪੀ ਦੇ ਪ੍ਰਧਾਨ ਨੇ, ਇਹਨਾਂ ਦੀ ਬਦੌਲਤ, ਇਹਨਾਂ ਦੇ ਆਦੇਸ਼ਾਂ ਅਨੁਸਾਰ ਇਹ ਇੰਨਾ ਸੋਹਣਾ ਪ੍ਰੋਗਰਾਮ।
ਤੇ ਲੋਕਾਂ ਨੂੰ ਇਹ ਵੀ ਕਿਹਾ ਗਿਆ ਵੀ ਤੁਸੀਂ ਹਰ ਘਰ ਤਿਰੰਗਾ ਆਪਣਾ ਲਹਿਰਾਓ, ਤਾਂ ਜੋ ਇਹ ਸ਼ਰਧਾਂਜਲੀ ਜਾਵੇ ਜਿਨ੍ਹਾਂ ਨੇ ਹਜ਼ਾਰਾਂ ਲੋਕਾਂ ਨੇ ਆਪਣੇ ਬਲੀਦਾਨ ਦੇ ਕੇ ਇਹ ਤਿਰੰਗੇ ਦੀ ਸ਼ਾਨ ਵਧਾਈ।